ਮਿੰਟੂ ਜੀ, ਥੋੜ੍ਹੀ ਜਿਹੀ ਖਬਰ ਆਪਾਂ ਵਿਧਾਇਕਾਂ ਦੇ ਨਾਲ ਜੁੜੀ ਹੀ ਕਰ ਲਈਏ। ਆਪਾਂ ਲੁਧਿਆਣੇ ਦੀ ਗੱਲ ਕੀਤੀ ਅਰੋੜਾ ਸਾਹਿਬ ਦੀ, ਤੇ ਇੱਕ ਅਰੋੜਾ ਸਾਹਿਬ ਹੋਰ ਨੇ, ਉਹ ਜਲੰਧਰ ਤੋਂ ਨੇ, ਉਹਨਾਂ ਦੀ ਜ਼ਰਾ ਗੱਲ ਕਰ ਲਈਏ। ਪਰ ਉਹ ਹੈ ਇਹਦੇ ਆਪ ਪਾਰਟੀ ਦੇ ਹੀ ਨੇ। ਉਹਨਾਂ ਦੀ ਕਹਿੰਦੇ ਵੀ ਸਿਕਿਉਰਿਟੀ ਵਾਪਸ ਲੈ ਲਈ। ਸਿਕਿਉਰਿਟੀ ਵਾਲਾ ਚੱਕਰ ਵੀ ਬੜਾ ਪੈਂਦਾ ਰਹਿੰਦਾ, ਕਿਸੇ ਨੂੰ ਸਿਕਿਉਰਿਟੀ ਵੱਧ ਦੇਤੀ ਉਹਦਾ ਰੌਲਾ ਪੈ ਜਾਂਦਾ, ਜਿਵੇਂ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਵਾਪਸ ਲੈ ਲਈ ਸੀ, ਉਹਦਾ ਰੌਲਾ ਪੈ ਗਿਆ। ਪਰ ਇਹ ਥੋੜ੍ਹਾ ਜਿਹਾ ਵੱਖਰਾ ਕੰਮ ਲੱਗ ਰਿਹਾ, ਕਿਉਂਕਿ ਇਹ ਆਪ ਦੇ ਆਪ ਦੇ ਵਿਧਾਇਕ ਵਿਧਾਇਕ ਨੇ, ਇਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ, ਕੀ ਕਾਰਨ ਹੈ ਜੀ?
ਕਾਰਨ ਪਤਾ ਨਹੀਂ ਕੀ ਹੈ, ਪਰ ਜਿਸ ਲੀਡਰ ਦੀ ਸਿਕਿਉਰਿਟੀ ਵਾਪਸ ਹੋ ਜਾਵੇ ਸਰ, ਉਹਦੇ ਤੇ ਸਮਝ ਲਓ ਕਿ ਪੁੱਠੇ ਦਿਨਾਂ ਦਾ ਗੇੜ ਸ਼ੁਰੂ ਹੋ ਗਿਆ ਇਹ ਮੰਨ ਲਓ
ਹੂੰ ਜੀ। ਹੂੰ
ਕਿ ਉਹ ਜਾਂ ਤਾਂ ਪਾਵਰਲੈਸ ਹੋ ਰਿਹਾ ਹੈ, ਜਾਂ ਕਹਿ ਲਓ ਕਿ ਉਹਦੀ ਜਨਤਾ 'ਚ ਅਹਿਮੀਅਤ ਘਟ ਰਹੀ ਹੈ।
ਹੂੰ
ਜਨਤਾ 'ਚ ਜਿੰਨੀ ਅਹਿਮੀਅਤ ਹੋਏਗੀ, ਥ੍ਰੈਟ ਵਗੈਰਾ ਜ਼ਿਆਦਾ ਹੁੰਦੇ ਆ, ਜਿੰਨਾ ਵੱਡਾ ਉਹਦਾ ਕੱਦ ਵਧੂਗਾ ਸਿਆਸੀ ਤੌਰ ਤੇ।
ਹੂੰ
ਤੇ ਜਾਂ ਫਿਰ ਇਹ ਵੀ ਮੰਨ ਲਿਆ ਜਾਣਾ ਚਾਹੀਦਾ ਕਿ ਸਰਕਾਰ ਭਾਵੇਂ ਆਪਦੀ ਹੋਵੇ, ਹੁਣ ਸਰਕਾਰ ਨੂੰ ਸ਼ਾਇਦ ਜਾਂ ਪਾਰਟੀ ਨੂੰ ਲੱਗਦਾ ਕਿ ਹੁਣ ਸਾਡੇ ਕੰਮ ਦਾ ਨਹੀਂ ਰਿਹਾ, ਘੱਟ ਕਰੋ, ਕੁਝ ਨਾ ਕੁਝ ਤੇ ਹੈ ਨਾ।
ਹੂੰ ਦਾਅ ਲਾਉਣ ਵੇਲੇ ਵੀ ਤਾਂ ਕਹਿੰਦੇ ਘੋੜਾ ਵੇਖਿਆ ਜਾਂਦਾ ਵੀ ਕਿਹੜਾ ਭੱਜੂ ਕਿਹੜਾ ਜਿੱਤੂ।
ਗੱਲ ਸਰ ਇਹ ਆ ਕਿ Raman Arora ਵੀ ਇੱਕ ਇਤਫਾਕ ਦੇ ਜ਼ਰੀਏ ਨਾ ਜੇ ਉਹਨਾਂ ਨੂੰ ਤੋਰੀਏ ਅੱਗੇ ਖਬਰ ਦੇ ਰੂਪ 'ਚ ਤੇ ਬਿਹਤਰ ਹੋਏਗਾ।
ਹੂੰ
ਉੱਥੇ ਜਲੰਧਰ ਵਾਲਿਆਂ ਨੂੰ ਪਤਾ ਹੈ, ਉਹਦੀ ਵੀ ਕੰਧ ਥੱਲੇ ਆ ਕੇ ਮਜ਼ਦੂਰ ਡਿੱਗ ਡਿੱਗ ਕੇ ਨਾ ਮਰ ਗਏ ਸਨ ਕੁਛ।
ਹੂੰ
ਬਹੁਤ ਉਹਦੀ ਮੀਡੀਆ ਨੇ ਗਰਦ ਉਠਾਈ।
ਜੀ।
ਬਾਅਦ ਚ ਉਹਨੇ ਆਖਿਆ ਮੀਡੀਆ ਹੀ ਆਪਦਾ ਸ਼ੁਰੂ ਕਰ ਦਿਓ। ਮੀਡੀਆ ਹਾਊਸ ਵਾਲਾ ਬਣਿਆ ਬੈਠਾ ਵੱਡੇ ਵੱਡੇ ਰੌਲੇ ਉਹਦੇ ਤੇਰੀ ਗੁੱਤ ਤੇ ਕਚਹਿਰੀ ਲੱਗਦੀ ਤੇ ਦੂਰੋਂ ਦੂਰੋਂ ਆਉਣ ਝਗੜੇ, ਉੱਥੇ ਦੂਰੋਂ ਦੂਰੋਂ ਝਗੜੇ ਆਉਂਦੇ ਆ।
ਜੀ। ਹੂੰ ਝਗੜੇ ਹੁੰਦੇ ਆ ਜੀ।
ਠੀਕ ਹੈ ਜੀ। ਅੱਛਾ, ਦੂਰੋਂ ਦੂਰੋਂ ਝਗੜੇ ਆਏ ਤੇ ਇੱਕ ਝਗੜਾ ਆਇਆ ਡੋਗਰੇ ਦਾ ਤੇ ਰੋੜੇ ਦਾ,
ਹੂੰ
ਉੱਥੇ ਹੱਥੋਂ ਪਾਈ ਹੋਈ। ਉਹੀ ਨਰੇਸ਼ ਡੋਗਰਾ ਮੁੜ ਕੇ ਡੀਸੀਪੀ ਲੱਗਾ। ਇਹਨਾਂ ਦੀ ਸਰਕਾਰ 'ਚ ਜਦੋਂ ਪਿੱਛੇ ਜੇ ਪੁਲਿਸ ਵਾਲਿਆਂ ਦੇ ਤਬਾਦਲੇ ਹੋਏ ਸੀ, ਅਸੀਂ ਉਸ ਲਿਸਟ ਦੇ ਵਿੱਚ ਡੋਗਰਾ ਸਾਹਿਬ ਦਾ ਨਾਂ ਵੇਖ ਕੇ ਹੈਰਾਨ ਰਹਿ ਗਏ।
ਕਿਆ ਬਾਤ। ਹੂੰ
what is this ਯਾਰ, ਇਹ ਕੀ ਆ?
ਜੀ।
ਕਮਾਲ ਦੀ ਗੱਲ ਹੈ ਕਿ ਆਪਦੇ ਵਿਧਾਇਕ ਦੇ ਨਾਲ ਵੀ ਇਹੋ ਜਿਹੀਆਂ ਖਬਰਾਂ ਆਈਆਂ ਹੋਣ ਕਿ ਉੱਥੇ ਕੰਮ ਚੱਲ ਪਿਆ, ਉੱਥੇ ਤੇ ਇਦਾਂ ਹੋ ਗਿਆ, ਉਦਾਂ ਹੋ ਗਿਆ, ਤੇ ਸਰ ਉਸੇ ਹੀ ਪੁਲਿਸ ਅਫਸਰ ਨੂੰ ਉੱਥੇ ਇੱਕ ਸ਼ਾਨਦਾਰ ਕੁਰਸੀ ਤੇ ਲਿਆ ਕੇ ਬਿਠਾ ਦਿੱਤਾ ਜਾਵੇ ਤੇ ਫਿਰ ਉਹ ਤੇ ਕਹੂਗਾ ਨਾ ਸਵਾਗਤ ਨਹੀਂ ਕਰੋਗੇ ਹਮਾਰਾ।
ਹੂੰ ਜੀ, ਹੂੰ ਬਿਲਕੁਲ ਵਿਚਿੱਤਰ ਲੱਗਦਾ, ਅਜੀਬ ਲੱਗਦੀ ਗੱਲ, ਐਂ ਕਿਵੇਂ?
ਫਿਰ ਇਤਫਾਕ ਵੀ ਦੇਖ ਲਓ, ਉਹ ਅਫਸਰ ਕਿਸੇ ਸਮੇਂ ਜਿਹੜਾ ਹੌਕਾ ਭਰ ਕੇ ਬੁੱਲ ਮੀਚ ਕਚੀਚ ਕੇ ਕਹਿ ਲਓ ਬੈਠ ਗਿਆ ਸੀਗਾ, ਉਹ ਆ ਗਿਆ।
ਹੂੰ। ਜੀ। ਹੂੰ।
ਤੇ ਉਹ ਤੋਂ ਬਾਅਦ ਉਹ ਤੋਂ ਬਾਅਦ ਹੁੰਦਾ ਕੀ ਆ ਕਿ ਇਹ ਵੀ ਇਤਫਾਕ ਦੇਖੋ ਕਿ ਇਸੇ Raman Arora ਦੇ ਗੇਅਰ ਨਿਕਲ ਗਏ ਵਿਧਾਇਕ ਦੇ, ਜਿਹਦਾ ਉਦੋਂ ਫੌ ਪਿਆ ਸੀ।
ਜੀ। ਹੂੰ।
ਸਮਾਂ ਹੈ ਨਾ,
ਕਦੇ ਤੇਰੀ ਵਾਰੀ, ਕਦੇ ਮੇਰੀ ਵਾਰੀ।
ਇਹ ਵਕਤ ਕਿਸੇ ਦੇ ਪਿਓ ਦਾ ਨਹੀਂ, ਕੀ ਪਤਾ ਕਦੋਂ ਫਿਰ ਜਾਵੇ, ਪਤਾ ਉਦੋਂ ਲੱਗਦਾ ਜਦੋਂ ਪੰਛੀ ਪਿੰਜਰੇ ਦੇ ਵਿੱਚ ਘਿਰ ਜਾਵੇ।
ਜੀ।
ਤਾਂ ਗੱਲ ਇਹੀ ਹੈ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਪਰ ਦੂਜੀ ਗੱਲ ਇਹ ਆ ਕਿ ਦੇਖੋ ਅਫਸਰ ਵੀ ਚਲੋ ਠੀਕ ਹੈ, ਇਹਨਾਂ ਦੀ ਟਸਲ ਦੀ ਖਬਰ ਉਦੋਂ ਜਾਂ ਕਵਰੇਜ ਬਹੁਤ ਕੀਤੀ ਮੀਡੀਆ ਨੇ, ਐਸਾ ਨਹੀਂ ਹੈ, ਪਰ ਅਫਸਰ ਆਪਣੇ ਪੱਧਰ ਤੇ ਐਮਐਲਏ ਨਾਲ ਜਿਹਦੇ ਨਾਲ ਪਹਿਲਾਂ ਹੀ ਟਕਰਾ ਕੇ ਉਹ ਘਾਟੇ ਖਾ ਚੁੱਕਾ ਹੋਵੇ, ਅਜਿਹਾ ਪੰਗਾ ਕਿਉਂ ਲਏਗਾ ਸਾਹਿਬ?
ਜੀ। ਹੂੰ। ਜੀ। ਸਾਹਮਣੇ ਜਦੋਂ ਖਾਸ ਕਰਕੇ ਨਹੀਂ ਭਿੜਦਾ ਕੋਈ।
ਕਿਉਂ ਪੰਗਾ ਲਏਗਾ?
ਹੂੰ।
ਜਿਹੜਾ ਬੰਦਾ ਸ਼ਾਨਦਾਰ ਕੁਰਸੀ ਤੇ ਬੈਠਾ ਹੈ ਬਈ, ਅੱਗੇ ਵੀ ਉਹਦਾ ਵਿਵਾਦਾਂ ਨਾਲ ਵਾਸਤਾ ਰਿਹਾ। ਮੈਂ ਤੁਹਾਨੂੰ ਇਹ ਖਬਰ ਕਰਕੇ ਵੀ ਦਿੱਤੀ ਸੀਗੀ ਕਿ ਇਸ ਅਫਸਰ ਦੇ ਕਿੰਨੇ ਵਿਵਾਦ ਰਹੇ ਨੇ, ਗਿਣ ਗਿਣ ਕੇ ਦੱਸਿਆ ਸੀ।
ਜੀ। ਹੂੰ।
ਹੁਣ ਉਹ ਰੈਪੀਟੀਸ਼ਨ ਦਾ ਕੋਈ ਫਾਇਦਾ ਨਹੀਂ ਹੈ।
ਜੀ।
ਤਾਂ ਖੈਰ ਕੱਲ ਦੀ ਇਹ ਖਬਰ ਜਿਹੜੀ ਆ ਬੜੀ ਸੁਰਖੀ ਬਣ ਗਈ ਕਿ Raman Arora ਜੀ ਦੇ ਗਨਮੈਨ ਅਚਾਨਕ ਬਾਰਾਂ ਕਿ ਤੇਰਾਂ ਸੀ, ਸਾਰਿਆਂ ਨੂੰ ਕਹਿ ਦਿੱਤਾ ਕਿ ਆ ਜਾਓ।
ਹੂੰ। ਜੀ।
ਉਹ ਕਹਿੰਦੇ ਜੀ ਮੇਰੇ ਕੋਲ ਗੱਡੀ ਰਹਿ ਗਈ ਆ, ਗਨਮੈਨ ਤਾਂ ਸਾਰੇ ਉਤਰ ਗਏ, ਬੈਠੀ ਸਾਡੇ ਨਾਲ ਸਵਾਰੀ ਉਤਰ ਗਈ।
ਹੂੰ।
ਉਹ ਕਹਿੰਦੇ ਵੀ ਉਹ ਤਾਂ ਉਤਰ ਗਏ ਨੇ, ਮੈਂ ਕੀ ਕਰਾਂ?
ਹੂੰ। ਜੀ ਜੀ।
ਕਹਿੰਦੇ ਵੀ ਗੱਡੀ ਜ਼ਰੂਰ ਹੈਗੀ ਆ, ਗੱਡੀ ਦੇ ਵਿੱਚ ਕੋਈ ਨਹੀਂ ਜੇ ਹੈਗਾ, ਖਾਲੀ ਗੱਡੀ ਹਿਣਕਦੀ ਉੱਤੇ ਨਾ ਦਿਸਣ ਸਰੀਰ।
ਹੂੰ। <laughs> ਜੀ।
ਉਹ ਕਹਿੰਦੇ ਵੀ ਕੁਛ ਨਹੀਂ ਹੈਗਾ ਹੁਣ ਇਹਦੇ ਵਿੱਚ ਤੇ ਕੱਖ ਨਹੀਂ ਜੇ ਹੈਗਾ।
ਬਿਲਕੁਲ ਬਿਲਕੁਲ।
ਜਦੋਂ ਮਤਲਬ ਕਿ ਉਹਨਾਂ ਨੂੰ ਪੁੱਛਿਆ ਗਿਆ ਕਿ ਹੁਣ, ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ, ਵਫਾਦਾਰ ਆ, ਕੋਈ ਗੱਲ ਨਹੀਂ ਚੱਲਣ ਦਿਓ। ਸਰ ਗੱਲਾਂ ਉੱਥੇ ਇਹਨਾਂ ਬਾਰੇ ਹੋਰ ਚੱਲ ਰਹੀਆਂ ਨੇ ਕਿ ਇੱਕ ਤੇ ਇਹ ਆ ਕਿ ਬੀਤੇ ਸਮੇਂ 'ਚ ਅੰਗੁਰਾਲ ਨੇ ਕਾਰਡੀਓ ਕਥਿਤ ਤੌਰ ਤੇ ਤੁਹਾਨੂੰ ਪਤਾ ਜਾਰੀ ਕਰ ਦਿੱਤੀ ਸੀ।
ਹੂੰ। ਜੀ। ਹੂੰ ਹੂੰ।
ਅੰਗੁਰਾਲ ਸਾਰਿਆਂ ਦਾ ਭੇਤੀ ਆ ਉੱਥੇ, ਉਹਨੇ ਵੀ ਭਾਂਤ ਭਾਂਤ ਦਾ ਕਹਿ ਲਓ ਪਾਣੀ ਪੀਤਾ ਹੋਇਆ, ਠੀਕ ਹੈ ਜੀ।
ਜੀ। ਪਾਣੀ ਪੀਤਾ ਹੈ ਜੀ।
ਤਾਂ ਇਹ ਵੀ ਚਰਚਾ ਚੱਲ ਰਹੀ ਸੀ ਕਿ ਅਰੋੜਾ ਸਾਹਿਬ ਭਾਰਤੀ ਜਨਤਾ ਪਾਰਟੀ ਦੇ ਨਜ਼ਦੀਕ ਜਾ ਰਹੇ ਆ, ਠੀਕ ਹੈ ਨਾ,
ਹੂੰ। ਜੀ। ਤੇ ਪਹਿਲਾਂ ਹੀ ਡੋਰ ਖਿੱਚ ਲਈ ਹੈ।
ਦੋ ਦਿਲ ਮਿਲ ਰਹੇ ਹੈ ਮਗਰ ਚੁੱਪ ਕੇ ਚੁੱਪ ਕੇ।
ਹੂੰ। ਜੀ।
ਤਾਂ ਉਸ ਤੋਂ ਬਾਅਦ ਇੱਕ ਚੀਜ਼ ਹੋਰ ਹੈ ਜਿਹੜੀ ਕਿ ਉਛਲ ਰਹੀ ਹੈ ਮੀਡੀਆ 'ਚ, ਉਹ ਇਹ ਹੈ ਕਿ ਇਹ ਜਿਹੜੇ ਵਿਧਾਇਕ ਸਾਹਿਬ ਇਹਨਾਂ ਦੀਆਂ ਕੁਝ ਸ਼ਿਕਾਇਤਾਂ ਹਾਈ ਕਮਾਨ ਨੂੰ, ਹਾਲਾਂਕਿ ਡਿਨਾਈ ਕਰਦੇ ਆ ਦੋਨਾਂ ਚੀਜ਼ਾਂ ਤੋਂ ਹੀ, ਕਿ ਨਾ ਤੇ ਯਾਰ ਮੇਰੀਆਂ ਸ਼ਿਕਾਇਤਾਂ ਨੇ, ਕੋਈ ਸ਼ਿਕਾਇਤਾਂ ਕਈ ਹੁੰਦੀਆਂ ਸਨ।
ਹੂੰ। ਜੀ।
ਮੇਰੇ ਵਰਗਾ ਮਲੰਗ ਬੰਦਾ, ਠੀਕ ਹੈ ਜੀ, ਪਾਰਟੀ ਦੀ ਵਫਾਦਾਰੀ ਦੇ ਨਾਮ ਤੇ ਆ ਜਾਵੇ, ਪਾਰਟੀ ਦੀ ਚੜ੍ਹਤ ਦੇ ਵਿੱਚ ਜਿੱਤ ਜਾਵੇ, ਉਸ ਤੋਂ ਬਾਅਦ ਮੇਰੇ ਵਰਗਾ ਮਲੰਗੀ ਉਹ ਬਣ ਜਾਵੇ ਸਤਰੰਗੀ, ਹੈ ਰੇਂਜ ਰੋਵਰ ਲੈ ਲਏ, ਫਲਾਂ ਲੈ ਲਏ।
ਹੂੰ। ਜੀ।
ਸਭ ਤੋਂ ਪਹਿਲਾਂ ਪੀੜ ਕਿਹਨੂੰ ਹੋਏਗੀ? ਪੀੜ ਹੋਏਗੀ ਨਾਲ ਵਾਲੇ ਨੂੰ, ਜਿਹਨੇ ਮੇਰੇ ਨਾਲ ਹੀ ਗਰਾਊਂਡ ਤੇ ਵਰਕ ਕੀਤਾ ਹੋਊਗਾ, ਮੇਰੇ ਨਾਲ ਹੀ ਪੋਸਟਰ ਲਾਏ ਹੋਣੇ ਆ, ਹੋ ਸਕਦਾ ਮੇਰੇ ਨਾਲ ਥਾਣੇ 'ਚ ਕਿਤੇ ਹਵਾਲਾਤ ਵੀ ਕੱਟੀ ਹੋਵੇ।
ਨਾਲ ਵਾਲਿਆਂ ਨੂੰ, ਬਿਲਕੁਲ। ਹੂੰ। ਜੀ।
ਸਭ ਤੋਂ ਜ਼ਿਆਦਾ ਉਹਨੂੰ ਮਹਿਸੂਸ ਹੋਏਗਾ ਕਿ ਯਾਰ ਪਾਰਟੀ ਦੇ ਨਾਮ ਤੇ ਆਇਆ ਇਹ ਬੰਦਾ, ਇਹ ਤੇ ਦਾਅ ਬੜੇ ਮਾਰ ਰਿਹਾ, ਤਾਂ ਫਿਰ ਉੱਥੇ ਕੀ ਹੋਏਗਾ?
ਹੂੰ। ਹੂੰ। ਜੀ।
ਸ਼ਿਕਾਇਤਾਂ ਕਈ ਵਾਰ ਇਸ ਤਰ੍ਹਾਂ ਦੀਆਂ ਵੀ ਹੋ ਜਾਂਦੀਆਂ। ਮੈਂ ਇਸ ਮਾਮਲੇ 'ਚ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਸ਼ਿਕਾਇਤਾਂ ਦਾ ਪਰਪੇਖ ਦੱਸ ਰਿਹਾ ਕਿ ਕਈ ਵਾਰ ਜਿਹੜੀ ਆਪਦੀ ਕਹਿ ਲਓ ਕਿ ਸ਼ਿਕਾਇਤ ਹੁੰਦੀ ਹੈ ਨਾ ਪਾਰਟੀ ਦੇ ਵਿੱਚ ਵਿਧਾਇਕ ਦੀ, ਉਹ ਆਪਦੇ ਬੰਦੇ ਹੀ ਕਰਦੇ ਨੇ, ਤੇ ਸ਼ਿਕਾਇਤ ਹੋਰ ਕਾਹਦੀ ਹੋਏਗੀ?
ਆਮ ਤੌਰ 'ਤੇ ਜੀ ਜੀ। ਆਪਦੇ ਬੰਦੇ ਕਰਦੇ, ਬਿਲਕੁਲ ਜੀ। ਹੂੰ।
ਜਾਂ ਤਾਂ ਉਹ ਕੰਮ ਨਹੀਂ ਕਰ ਰਿਹਾ, ਪਰਫਾਰਮ ਨਹੀਂ ਕਰ ਰਿਹਾ, ਜਾਂ ਉਹ ਦੂਜੇ ਪਾਸੇ ਜ਼ਿਆਦਾ ਹੀ ਪਰਫਾਰਮ ਕਰ ਰਿਹਾ।
ਜੀ। ਜਾਂ ਪਰਫਾਰਮ ਕਰਦੇ ਜੀ।
ਇਹ ਸਮੱਸਿਆ ਹੁੰਦੀ ਆ ਨਾ।
ਹੂੰ।
ਤਾਂ ਗੱਲ ਇਹ ਆ ਕਿ ਹੁਣ ਇਹ ਤੇ ਡਿਨਾਈ ਕਰਦੇ ਨੇ, ਪਰ ਕੁਛ ਨਾ ਕੁਛ ਤੇ ਹੋਇਆ ਨਾ।
ਜੀ। ਹੂੰ।
ਆਂਦੇ ਹੁੰਦੇ ਜੇ ਧੂਆਂ ਤੇ ਕਿਤੇ ਨਾ ਕਿਤੇ ਅੱਗ ਤੇ ਹੈਗੀ ਆ ਨਾ।
ਜੀ ਜੀ ਜੀ।
ਸੋ ਅੱਗ ਹੁਣ ਕਿੱਥੇ ਆ ਪਤਾ ਨਹੀਂ ਹੈ ਜੀ। ਤੇ ਦੂਜੀ ਗੱਲ ਜਿਹੜੀ ਹੈ ਸਾਹਿਬ ਕਿ ਆ ਇੱਕ ਹੋਰ ਖਬਰ ਵੀ ਸੁਣੀ ਆ, ਆ ਚੱਲ ਜੰਗ ਵਾਲੇ ਮਾਹੌਲ ਦੇ ਵਿੱਚ ਤੁਸੀਂ ਇੱਕ ਖਬਰ ਮਿਸ ਕਰ ਗਏ। ਮੈਂ ਦੱਸਦਾ ਕਿ ਬੁਢਲਾਡੇ ਵਾਲੇ ਵਿਧਾਇਕ ਹੈ ਜਿਹੜੇ ਬਹੁਤ ਪੜ੍ਹੇ ਲਿਖੇ ਨੇ, ਪ੍ਰਿੰਸੀਪਲ ਬੁੱਧ ਰਾਮ ਜੀ, ਬਹੁਤ ਮਤਲਬ ਕਿ ਜ਼ਿਆਦਾ ਉਹ ਸੁਰਖੀਆਂ 'ਚ ਨਹੀਂ ਰਹਿੰਦੇ,
ਥੋੜ੍ਹੀ ਚੇਤੇ ਕਰਾ ਦਿਓ। ਹੂੰ। ਜੀ। ਹੂੰ।
ਬੜੇ ਸ਼ਾਲੀਨ ਵਿਅਕਤੀ ਨੇ, ਪਰਸਨਲੀ ਵੀ ਕਿਸੇ ਨੇਤਾ ਨੂੰ ਜ਼ਿਆਦਾ ਟਾਰਗੇਟ ਨਹੀਂ ਕਰਦੇ,
ਜੀ।
ਕਹਿ ਲਓ ਕਿ ਸੁਚੱਜੇ ਢੰਗ ਨਾਲ ਹੀ ਚੱਲਣ ਵਾਲੇ ਰਾਜਨੀਤੀ 'ਚ।
ਹੂੰ।
ਉਹਨਾਂ ਤੇ ਜਿਹੜੇ ਕੌਂਸਲ ਦੇ ਪ੍ਰਧਾਨ ਆ ਸੁਖਪਾਲ ਸਿੰਘ, ਉਹ ਪਹਿਲਾਂ ਤੇ ਗਾਇਬ ਹੋ ਗਏ, ਲੱਭਦੇ ਹੀ ਨਹੀਂ, ਤੇ ਮੁੜ ਕੇ ਉਹ ਜਿਵੇਂ ਲਾਭ ਹੀ ਰਹਿੰਦਾ, ਉਹਦਾ ਕੋਈ ਪਤਾ ਨਹੀਂ ਲੱਗਿਆ ਨਹੀਂ ਤੇਰੇ ਵਿਆਹ ਤੋਂ ਬਾਅਦ ਕੁੜੇ।
ਹੂੰ। ਲੱਭਦੇ ਨਹੀਂ ਸੀ। ਜੀ।
ਤਾਂ ਗੱਲ ਇਹ ਆ ਕਿ ਉਹ ਤੋਂ ਬਾਅਦ ਉਹ ਜਾ ਕੇ ਲੱਭਾ ਭਾਜਪਾ ਦੇ ਘਰੋਂ, ਤੇ ਜਦ ਲੱਭਾ ਤੇ ਉਹਨੇ ਆਖਿਆ ਮੈਂ ਕੀ ਕਰਾਂ, ਮੇਰੇ ਤੋਂ ਪੰਜਾਹ ਲੱਖ ਰੁਪਈਆ ਮੰਗਦੇ ਨੇ।
ਜੀ। ਲਓ, ਇਹ ਤੇ ਨਵੀਂ ਗੱਲ ਸਾਹਮਣੇ ਆ ਗਈ।
ਹੁਣ ਉਹ ਬੁੱਧਰਾਮ ਜੀ ਕਹਿ ਰਹੇ ਨੇ, ਕਹਿੰਦੇ ਮੈਂ ਤਾਂ ਪਾਊਂਗਾ ਇਹਦੀ ਤੇ ਸ਼ਿਕਾਇਤ, ਐਸ ਐਸ ਪੀ ਨੂੰ ਇਹਦੀ ਸ਼ਿਕਾਇਤ ਕਰੂੰਗਾ ਕਿ ਬਦਨਾਮ ਕਰ ਰਿਹਾ।
ਜੀ। ਹੂੰ।
ਪਤਾ ਨਹੀਂ ਜੀ ਕੀ ਚੱਲ ਰਿਹਾ ਆਮ ਆਦਮੀ ਪਾਰਟੀ ਦੇ ਅੰਦਰ ਹੀ। ਤੁਸੀਂ ਵੇਖੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਸਾਹਿਬ।
ਜੀ। ਜਿਹੜਾ ਪਹਿਲਾਂ ਦੂਜੀਆਂ ਪਾਰਟੀਆਂ ਜ਼ਿਆਦਾ ਵੇਖਦੇ ਸੀ, ਹੁਣ ਇੱਧਰ ਆਪਸੀ ਖੜਕਾ ਦੜਕਾ ਸ਼ੁਰੂ ਹੋ ਗਿਆ।
ਬਿਲਕੁਲ ਜੀ, ਇੱਧਰ ਹੁਣ ਜ਼ਿਆਦਾ ਖਲਾਰਾ ਪੈ ਗਿਆ। ਔਰ ਮੈਨੂੰ ਇਉਂ ਲੱਗਦਾ ਹੈ ਕਿ ਜਿਵੇਂ ਆ ਸਿਕਿਉਰਟੀਆਂ ਸਕਾਟੀਆਂ ਜਿਨ੍ਹਾਂ ਦੀਆਂ ਘੱਟ ਹੋ ਰਹੀਆਂ ਨੇ ਨਾ, ਇਹਨਾਂ ਨੂੰ ਸਮਝ ਲੈਣਾ ਚਾਹੀਦਾ, ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ, ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ, ਤੇ ਤੁਸੀਂ ਆਪਦਾ ਬੰਦੋਬਸਤ ਕਰ ਲਓ।
ਹੂੰ। ਹੂੰ। ਮੁੜ ਕੇ ਵੱਜਣੇ ਨਹੀਂ।
ਵੈਸੇ ਤਾਂ ਕਰ ਹੀ ਲਿਆ ਬੰਦੋਬਸਤ, ਤੁਹਾਡੀਆਂ ਟਿਕਟਾਂ ਕੱਟਣਗੇ, ਤੁਹਾਡੀਆਂ ਪੱਕੀਆਂ ਟਿਕਟਾਂ ਕੱਟਣਗੇ।
ਹੂੰ। ਜੀ। ਹੂੰ।
ਜਿਹਦੇ ਜਿਹਦੇ ਨਾਲ ਵੀ ਇਦਾਂ ਹੋ ਰਿਹਾ ਨਾ ਵੀ ਉਹਦੀ ਪਾਵਰ ਜੀ ਘੱਟ ਕੀਤੀ ਜਾ ਰਹੀ ਆ, ਪਰ ਕੁਤਰੇ ਜਾ ਰਹੇ, ਉਹਦੇ ਬਰਾਬਰ ਜਾਂ ਹਲਕੇ ਦੇ ਵਿੱਚ ਕਿਸੇ ਨੂੰ ਉਭਾਰਿਆ ਜਾ ਰਿਹਾ, ਤੁਹਾਡੀ ਫਸਲ ਤੇ ਗੜੇਮਾਰੀ ਹੋਣੀ ਜੇ ਐਤਕੀ, ਸਮਝ ਜਾਓ ਮੌਸਮ ਦੀ ਪੈਸ਼ੀਨ ਕੋਈ ਇਹੀ ਆ।
ਹੂੰ ਹੂੰ। ਜੀ। ਜੀ। ਜੀ ਜੀ ਮਿੰਟੂ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੇ ਭਾਈ ਮਿੱਤਰ ਕਾਫੀ ਇਧਰ ਆਪਸ ਵਿੱਚ ਵੀ ਗੱਲਾਂ ਕਰ ਰਹੇ ਨੇ। ਪੀਟਰ ਜੀ, ਅਸੀਂ ਤੇ ਹੁਣ ਆਜ਼ਾਦ ਨਹੀਂ ਕਰ ਸਕਦੇ ਕਿਸੇ ਨੂੰ ਤੇ ਨਾ ਹੀ ਅਸੀਂ ਕਿਸੇ ਨੂੰ ਗੁਲਾਮ ਬਣਾ ਸਕਦੇ ਹਾਂ ਜੀ। ਖੈਰ, ਸ਼ੁਕਰੀਆ ਸਾਰੇ ਦੋਸਤਾਂ ਦਾ ਨਾਲ ਜੁੜਨ ਲਈ, ਸ਼ੁਕਰੀਆ। ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚੱਲੋ ਤੇ ਬਹੁਤ ਸਾਰੀਆਂ ਗੱਲਾਂ ਅਜੇ।